ਹਰ ਜਨ ਪਿਆਰੇ। ਆਪਣੇ ਸਰੀਰ ਦੇ ਦਸ ਦਰਵਾਜ਼ੇ ਹੈ। ਦੋ ਅੱਖਾਂ, ਦੋ ਕੰਨ, ਦੋ ਨੱਕ ਦੇ ਸੁਰਾਖ, ਛੇ, ਸੱਤਵਾਂ ਮੂੰਹ, ਦੋ ਟੱਟੀ ਪਿਸ਼ਾਬ, ਨੌ ਹੋ ਗਏ। ਗੁਰੂ ਨਾਨਕ ਸਾਹਿਬ ਲਿਖਦੇ ਹੈ, ਦੇਹੀ ਨਗਰੀ ਨੌ ਦਰਵਾਜ਼ੇ, ਦਸਵਾਂ ਗੁਪਤ ਰਹਾ ਤਾਹੀ। ਦਸਵਾਂ ਮੱਥੇ ਤੇ ਗੁਪਤ ਹੈ। ਨੌ ਦੇ ਨੌ ਮੈਲੇ ਹੈ, ਨੌ ਦੇ ਨੌ ਮੈਲੇ ਹੈ, ਨੌ ਦੇ ਨੌ ਥੱਲੇ ਵੱਲ ਬਹਿੰਦੇ ਹੈ। ਦਸਵਾਂ ਨਿਰਮਲ ਹੈ, ਅੰਮ੍ਰਿਤ ਦਾ ਭਰਿਆ ਹੈ, ਉੱਪਰ ਵੱਲ ਬਹਿੰਦਾ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਈ। ਰੋਜ਼ ਸੁਣਦੇ ਹਾਂ ਬਾਣੀ। ਸੰਤਾਂ ਦਾ ਕਿਹੜਾ ਮਾਰਗ ਹੈ? ਅਸੀਂ ਸਾਰੇ ਨੌ ਚ ਵਰਤਦੇ ਹਾਂ, ਸੰਤ ਦਸਵੇਂ ਚ ਵਰਤਦੇ ਆ। ਜਦੋਂ ਨੌ ਨੂੰ ਪਾਰ ਕਰਕੇ ਉੱਪਰ ਆ ਜਾਂਦੇ ਹਾਂ, ਫਿਰ ਮੈਲਾਂ ਜਿਹੜੀਆਂ ਜਨਮਾਂ ਜਨਮਾਂ ਦੇ ਕੀਤੇ ਹੋਏ ਪਾਪ ਕਰਮ ਹੈ, ਉਹ ਸਾਫ਼ ਹੋਣੀਆਂ ਸ਼ੁਰੂ ਹੋ ਜਾਂਦੀਆਂ। ਫਿਰ ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਨੀ ਚਿੱਤ ਲਾਏ। ਹਰ ਹਰੀ ਕੇ ਚਰਨ ਇੱਥੇ ਹੈ, ਗੁਰੂ ਦੇ ਚਰਨ ਇੱਥੇ ਹੈ। ਬਾਹਰ ਕਿਸੇ ਦੇ ਪੈਰ ਫੜਨ ਨਾਲ ਕੁਛ ਨਹੀਂ ਹੁੰਦਾ। ਤੁਰੇ ਫਿਰਦੇ ਹੁੰਦੇ ਨਾ ਕਈ ਕਿਸੇ ਦੇ ਮਗਰ ਵੀ ਉਹ ਆ ਗਿਆ, ਬਾਬਾ ਆ ਗਿਆ, ਫਲਾਨਾ ਆ ਗਿਆ। ਉਹ ਬਾਹਰ ਕਿਸੇ ਦੇ ਪੈਰ ਫੜਨ ਨਾਲ ਕੁਛ ਨਹੀਂ ਹੁੰਦਾ। ਗੁਰੂ ਕੇ ਚਰਨ ਮੇਰੇ ਮਾਥੇ, ਇੱਥੇ ਹੈ ਗੁਰੂ ਕੇ ਚਰਨ। ਤਾਂ ਅਸੀਂ ਸਾਰੇ ਕੀ ਹੈ, ਮਕਸਦ ਭੁੱਲੇ ਬੈਠੇ ਆਉਣ ਦਾ। ਕੋਈ ਭੁੱਲ ਗਿਆ ਮਕਸਦ ਆਵਣ ਦਾ, ਕੋਈ ਕਰਕੇ ਮਕਸਦ ਹੱਲ ਚੱਲਿਆ, ਹਨਾ। ਮਕਸਦ ਹੱਲ ਕਰਨ ਲਈ ਸਾਨੂੰ ਸਮਝਾਉਣ ਵਾਸਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਨੇ ਬਾਰਾਂ ਸਾਲ, ਬੁੱਢੀ ਉਮਰ ਸੀ, ਇਤਿਹਾਸ ਪੜ੍ਹਦੇ ਹਾਂ, ਬੁੱਢੀ ਉਮਰ ਸੀ ਤੇ ਆਪਦੇ ਗੁਰੂ ਦੇ ਹੁਕਮ 'ਚ ਰਹਿ ਕੇ, ਗੁਰੂ ਅੰਗਦ ਸਾਹਿਬ ਦੇ ਹੁਕਮ 'ਚ ਰਹਿ ਕੇ ਸਾਰਾ ਸਾਰਾ ਦਿਨ ਪਾਣੀ ਢੋਣਾ। ਕਹਿੰਦੇ ਪੁੱਠ ਪੈਰੇ ਜਾਂਦੇ, ਸਿਰ ਤੇ ਗਾਗਰ ਰੱਖ ਕੇ, ਕਦੇ ਗੁਰੂ ਵੱਲ ਪਿੱਠ ਨਹੀਂ ਸੀ ਕਰਦੇ। ਸਿਰ ਤੇ ਨਦੀ ਤੋਂ ਗਾਗਰ ਭਰ ਕੇ ਚੱਕ ਕੇ ਲੈ ਕੇ ਆਉਂਦੇ, ਉਹਨਾਂ ਦੇ ਬਸਤਰ ਧੋਂਦੇ, ਸੰਗਤ ਦੀ ਸੇਵਾ 'ਚ ਲੱਗੇ ਰਹਿੰਦੇ ਸਾਰਾ ਸਾਰਾ ਦਿਨ। ਤੇ ਸਾਰੀ ਸਾਰੀ ਰਾਤ ਕਹਿੰਦੇ ਕਿੱਲੀ ਨਾਲ ਕੇਸ ਬੰਨ੍ਹ ਕੇ ਭਜਨ ਅਭਿਆਸ ਕਰਦੇ। ਤੇ ਐਂ ਸਾਨੂੰ ਸਮਝਾਇਆ ਵੀ ਭਾਈ ਜੇ ਤੁਸੀਂ ਮਕਸਦ ਜੀਵਨ ਦਾ ਹੱਲ ਕਰਨਾ ਹੈ, ਇੱਥੇ ਆਉਣ ਦਾ ਜਿਹੜਾ ਤੁਹਾਡਾ ਮਕਸਦ ਹੈ, ਜੇ ਉਹਨੂੰ ਹੱਲ ਕਰਨਾ ਹੈ ਤਾਂ ਤੁਹਾਨੂੰ ਐਂ ਕਮਾਈ ਕਰਨੀ ਪਊਗੀ। ਜੇ ਤੁਸੀਂ ਕਹੋ ਵੀ ਤੁਸੀਂ ਅੱਠ ਘੰਟੇ ਸੌਂ ਕੇ, ਦਸ ਘੰਟੇ ਦੁਨੀਆ 'ਚ ਕੂੜ 'ਚ ਵਿਚਰ ਕੇ ਤੇ ਤੁਸੀਂ ਸੋਚੋ ਵੀ ਤੁਸੀਂ ਗੁਰੂ ਦੇ ਪਿਆਰੇ ਹੋ, ਤੁਸੀਂ ਗੁਰੂ ਦੇ ਪਿਆਰੇ ਕੋਈ ਨਹੀਂ, ਤੁਸੀਂ ਤਾਂ ਦੁਨੀਆ ਦੇ ਯਾਰ ਹੋ, ਕੰਮਾਂ ਦੇ ਯਾਰ ਹੋ, ਸਮਾਨਾਂ ਦੇ ਯਾਰ ਹੋ, ਚੰਮ ਦੇ ਯਾਰ ਹੋ। ਬਾਣੀ ਕਹਿੰਦੇ ਖਾਣਾ ਪੀਣਾ ਹੱਸਣਾ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਮਰਨਾ ਹੀ ਵਿਸਰਿਆ ਵੈ, ਤਾਂ ਹੀ ਤਾਂ ਆਹ ਕੁਛ ਕਰਦੇ ਫਿਰਦੇ ਹਾਂ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ।
ਉਹ ਕਹਿੰਦੇ ਮਰਨਾ ਚੇਤੇ ਰੱਖ, ਮਰਨਾ ਚੇਤੇ ਰਹੂਗਾ, ਕੋਈ ਕ੍ਰਾਈਮ ਨਹੀਂ ਕਰਾਂਗੇ, ਕਿਸੇ ਦਾ ਦਿਲ ਨਹੀਂ ਦੁਖਾਵਾਂਗੇ, ਕਿਸੇ ਨਾਲ ਠੱਗੀ ਨਹੀਂ ਕਰਾਂਗੇ, ਕਿਸੇ ਨਾਲ ਕੋਈ ਚੋਰੀ ਨਹੀਂ ਕਰਾਂਗੇ, ਫਰੇਬ ਨਹੀਂ ਕਰਾਂਗੇ, ਕੋਈ ਹੋਰ ਗਲਤ ਕਰਮ ਨਹੀਂ ਕਰਾਂਗੇ। ਮਰਨਾ ਯਾਦ ਰੱਖੋ।